ਥਾਈਲੈਂਡ ਅਤੇ ਕੰਬੋਡੀਆ ਦੀ ਸਰਹੱਦ ਤੇ ਭਿਆਨਕ ਲੜਾਈ ਜਾਰੀ ਹੈ। ਹੁਣ ਤੱਕ ਦੋਵੇਂ ਧਿਰਾਂ ਵਿਚਕਾਰ ਚੱਲ ਰਹੇ ਟਕਰਾਅ ਵਿੱਚ 9 ਲੋਕਾਂ ਦੇ ਮਾਰੇ ਜਾਣ ਦੀ ਖਬਰ ਹੈ। ਇਸ ਦੌਰਾਨ ਕੰਬੋਡੀਆ ਦੇ ਰਾਕਟ ਹਮਲੇ ਦੇ ਜਵਾਬ ਵਿੱਚ ਥਾਈਲੈਂਡ ਨੇ ਫਨੋਮ ਪੇਨ ਤੇ F-16 ਲੜਾਕੂ ਜਹਾਜ਼ਾਂ ਨਾਲ ਹਮਲਾ ਕੀਤਾ ਹੈ। ਦਾ ਫਨੋਮ ਪੇਨ ਪੋਸਟ ਨੇ ਦਾਅਵਾ ਕੀਤਾ ਹੈ ਕਿ ਥਾਈਲੈਂਡ ਨੇ ਵੀਰਵਾਰ ਨੂੰ ਕੰਬੋਡੀਆ ਦੇ 6 F-16 ਲੜਾਕੂ ਜਹਾਜ਼ਾਂ ਨਾਲ ਹਮਲਾ ਕੀਤਾ ਹੈ। ਇਸ ਦੌਰਾਨ ਕੰਬੋਡੀਆ ਨੇ ਇੱਕ ਥਾਈ ਲੜਾਕੂ ਜਹਾਜ਼ ਨੂੰ ਵੀ ਮਾਰ ਸੁੱਟਿਆ। ਦਾ ਫਨੋਮ ਪੇਨ ਪੋਸਟ ਦੇ ਅਨੁਸਾਰ ਕੰਬੋਡੀਆ ਤੇ ਤਾਮੋਇਨ ਥੋਮ ਮੰਦਰ ਦਾ ਕਾਰੋਬਾਰੀ ਮੰਦਰ, ਮੋਮਬਈ ਖੇਤਰ ਅਤੇ ਪ੍ਰਿਆ ਵਿਹਾਰ ਮੰਦਰ ਤੇ ਆਲੇ-ਦੁਆਲੇ ਹਮਲੇ ਕੀਤੇ ਗਏ ਹਨ। ਦੋਵੇਂ ਦੇਸ਼ਾਂ ਵਿਚਕਾਰ ਸਵੇਰ ਤੋਂ ਜੰਗ ਚੱਲ ਰਹੀ ਹੈ। ਇਹਨਾਂ ਥਾਵਾਂ ਨੂੰ ਟਕਰਾਅ ਦੇ ਮੁੱਖ ਬਿੰਦੂਆਂ ਵਜੋਂ ਜਾਣਿਆ ਗਿਆ ਹੈ। ਕੰਬੋਡੀਆ ਲੀਡਰਸ਼ਿਪ ਦਾ ਕਹਿਣਾ ਹੈ ਕਿ ਥਾਈ ਫੌਜ ਨੇ ਹਮਲਾ ਸ਼ੁਰੂ ਕੀਤਾ, ਜੋ ਕਿ ਚੰਗਪੋਂਗ ਫਵਾਵਤ ਫੌਜੀ ਰਣਨੀਤੀ ਵਜੋਂ ਘੋਸ਼ਿਤ ਕੀਤੇ ਗਏ ਪਹਿਲੇ ਵੱਡੇ ਹਮਲੇ ਦੇ ਤਹਿਤ ਪਹਿਲਾ ਵੱਡਾ ਹਮਲਾ ਹੈ। ਪ੍ਰਧਾਨ ਮੰਤਰੀ ਹੂਨ ਮਾਨੇਤ ਨੇ ਕਿਹਾ ਹੈ ਕਿ ਥਾਈ ਫੌਜਾਂ ਦੇ ਉਡਾਰ ਮੀਨਚੇ ਪ੍ਰਾਂਤ ਵਿੱਚ ਕੰਬੋਡੀਅਨ ਫੌਜ ਦੇ ਟਿਕਾਣਿਆਂ ਤੇ ਹਮਲਾ ਕੀਤਾ ਹੈ ਅਤੇ ਫਿਰ ਹਮਲੇ ਤੋਂ ਮੁੰਬਈ ਖੇਤਰ ਤੱਕ ਵਧਾ ਦਿੱਤਾ ਹੈ। ਕੰਬੋਡੀਆ ਹਮੇਸ਼ਾ ਸ਼ਾਂਤੀਪੂਰਵਕ ਮੁੱਦਿਆਂ ਨੂੰ ਹੱਲ ਕਰਨ ਦੇ ਵਿੱਚ ਹੱਕ 'ਚ ਰਿਹਾ, ਪਰ ਇਸ ਵਾਰ ਸਾਡੇ ਕੋਲ ਕੋਈ ਤਾਕਤ ਨਾਲ ਜਵਾਬ ਦੇਣ ਤੋਂ ਇਲਾਵਾ ਕੋਈ ਚਾਰਾ ਨਹੀਂ ਸੀ। ਪ੍ਰਧਾਨ ਮੰਤਰੀ ਨੇ ਅੱਗੇ ਕਿਹਾ ਕਿ ਕੰਬੋਡੀਅਨ ਸਰਕਾਰ, ਫੌਜ ਅਤੇ ਪ੍ਰਸ਼ਾਸਨ ਪੂਰੀ ਤਾਕਤ ਨਾਲ ਰਾਸ਼ਟਰੀ ਪ੍ਰਭੂਸੱਤਾ ਅਤੇ ਖੇਤਰੀ ਅਖੰਡਤਾ ਦੀ ਰੱਖਿਆ ਕਰਨ ਵਿੱਚ ਲੱਗੇ ਹੋਏ ਹਨ।